ਦੇਖੋ, ਸਰਕਾਰ ਨੇ, ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕਿਹਾ ਸੀ, ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਸਰਕਾਰ ਬਣੀ ਹੈ, ਕਿ ਅਸੀਂ ਨਸ਼ਾ ਖਤਮ ਕਰਾਂਗੇ, ਅਸੀਂ ਮਾਈਨਿੰਗ ਨੂੰ ਬੰਦ ਕਰਾਂਗੇ। ਸੋ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੇ ਝੂਠੇ ਵਾਅਦੇ ਕੀਤੇ ਸੀ, ਜਿਹੜੇ ਵੀ ਕੋਈ ਵੀ ਪੂਰਾ ਨਹੀਂ ਹੋਇਆ। ਮੈਨੂੰ ਮੇਰੇ ਹਲਕੇ 'ਚ ਲੱਗਦਾ ਸੀ ਕਿ ਸੜਕਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ ਕਿ ਸੜਕਾਂ ਬਣਾਉਣ ਵਾਲੀਆਂ ਪਈ ਰਹੀਆਂ। ਤੁਸੀਂ ਦੇਖ ਵੀ ਸਕਦੇ ਹੋ ਕਿ ਸੜਕਾਂ ਤੇ ਖੱਡੇ ਪੈ ਗਏ ਆ, ਟੋਏ ਪੈ ਗਏ ਆ। ਤੇ ਅਸੀਂ ਸੋਚਿਆ ਕਿ ਸੜਕਾਂ ਸੁੜਕਾਂ ਕਿਤੇ ਬਣਾਉਣਗੇ, ਕਿਤੇ ਜਿਹੜਾ ਹੈ ਸਾਡੇ ਇਲਾਕੇ 'ਚ ਪਹਿਲੀ ਵਾਰ ਮੰਤਰੀਸ਼ਿਪ ਦਾ ਕੰਮ ਮਿਲਿਆ ਹੈ, ਮੰਤਰਾਲੇ ਮਿਲਿਆ ਹੈ, ਤਾਂ ਸਾਡਾ ਜਿਹੜਾ ਹਲਕਾ ਸੁਧਾਰ ਹੋਏਗਾ, ਹਲਕੇ 'ਚ ਸੁਧਾਰ ਹੋਏਗਾ, ਸਾਨੂੰ ਖੁਸ਼ੀ ਹੁੰਦੀ। ਲੇਕਿਨ ਜੋ ਦੇਖਿਆ ਜਾ ਰਿਹਾ ਕਿ ਧੜਾ ਧੜ ਲਗਾਤਾਰ ਮਾਈਨਿੰਗ ਜਿਹੜੀ ਹੈ ਰਾਤ ਨੂੰ ਹੋ ਰਹੀ ਹੈ, ਜਦ ਕਿ ਰਾਤ ਨੂੰ ਮਾਈਨਿੰਗ ਨਹੀਂ ਕਰ ਸਕਦੇ ਆ। ਔਰ ਸਰਕਾਰ ਨੇ, ਯਾਦ ਕਰੋ ਕਿ ਇਹ ਸ਼ੁਰੂ 'ਚ ਹੀ ਇਹ ਵਾਅਦਾ ਕੀਤਾ ਸੀ ਕਿ ਅਸੀਂ ਮਾਈਨਿੰਗ, ਨਸ਼ਾ, ਇਹ ਸਾਰੀ ਚੀਜ਼ਾਂ ਖਤਮ ਕਰਾਂਗੇ। ਤੋ ਜਿੱਥੇ ਇਹਨਾਂ ਨੇ ਖੱਡ ਲਈ ਹੋਈ ਹੈ ਸ਼ਾਹਪੁਰ ਗੋਪੀ, ਉੱਥੇ ਤੇ ਬਿਲਕੁਲ ਕੁਛ ਨਹੀਂ ਕਰ ਰਿਹਾ, ਉਹ ਬੇਚਰਾਗ ਪਿੰਡ ਹੈਗਾ। ਕਾਗਜ਼ਾਂ ਵਿੱਚ ਨਾਮ ਸ਼ਾਹਪੁਰ ਗੋਪੀ ਚੱਲ ਰਿਹਾ, ਲੇਕਿਨ ਮਾਈਨਿੰਗ ਜਿਹੜੀ ਹੈ ਕਿਤੇ ਹੋਰ ਕਰ ਰਹੇ ਹੈ। ਸੋ ਇਹ ਬੜੀ ਮੰਦਭਾਗੀ ਗੱਲ ਹੈਗੀ ਹੈ। ਤੋ ਅਸੀਂ 3 ਸਾਲ ਜਿਹੜੇ ਆ ਪੂਰੇ ਸਰਕਾਰ ਨੂੰ ਦਿੱਤੇ ਵੀ ਕਿਸੇ ਨੂੰ ਵੀ ਸਰਕਾਰ ਨੂੰ, ਕਿਸੇ ਨੂੰ ਵੀ ਕੋਈ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ। ਸੋ ਸਾਰਾ ਮੌਕਾ ਜਿਹੜਾ ਅਸੀਂ ਇਹਨਾਂ ਨੂੰ ਦਿੱਤਾ, 3 ਸਾਲ ਇਹਨਾਂ ਨੂੰ ਦੇਖ ਲਿਆ। ਸਾਡੇ ਇਲਾਕੇ ਵਿੱਚ ਜ਼ਿਆਦਾ ਕਰਕੇ ਪ੍ਰੋਬਲਮ ਇਹ ਚੱਲ ਰਹੀ ਹੈ ਮਾਈਨਿੰਗ ਦੀ ਔਰ ਸੜਕਾਂ ਦੀ। ਔਰ ਸੜਕਾਂ ਬਿਲਕੁਲ ਟੁੱਟਣ ਤੇ ਕਗਾਰ ਪਰ ਹੈਗੀਆਂ ਨੇ, ਟੁੱਟ ਹੀ ਗਈਆਂ ਨੇ। ਤੇ ਮਾਈਨਿੰਗ ਇਹਨਾਂ ਨੇ ਬਿਲਕੁਲ ਖਤਮ ਨਹੀਂ ਕੀਤੀ ਹੈ। ਇਹਨਾਂ ਦੇ ਜਿਹੜੇ ਪਤਾ ਨਹੀਂ ਕਿਹੜੇ ਬੰਦੇ ਹੈਗੇ ਆ, ਰਾਤ ਨੂੰ ਉਹ ਪੁਰਜ਼ੋਰ ਜਿਹੜੀ ਹੈ ਮਾਈਨਿੰਗ ਕਰ ਰਹੇ ਆ। ਸੋ ਅਸੀਂ ਇਹਦੇ ਖਿਲਾਫ ਜਿਹੜਾ ਹੈ ਪਿਛਲੇ ਕੁਝ ਦਿਨਾਂ 'ਚ ਧਰਨਾ ਬੋਲਿਆ ਸੀ। ਤੋ ਇਹਨਾਂ ਨੂੰ ਮੈਂ ਬਕਾਇਦਾ ਡੀਸੀ ਸਾਹਿਬ ਨੂੰ ਮਿਲੀ ਹੈ, ਐਸਐਸਪੀ ਸਾਹਿਬ ਨੂੰ ਮਿਲੀ ਹੈ, ਮੈਂ ਬਹੁਤ ਵਾਰ ਇਹ ਲੈਟਰ ਇਹਨਾਂ ਨੂੰ ਦੇ ਚੁੱਕੀ ਹਾਂ ਕਿ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਚੁੱਕੀ ਹਾਂ ਕਿ ਇਸ ਚੀਜ਼ ਨੂੰ ਖਤਮ ਕਰੋ, ਇਸ ਚੀਜ਼ ਨੂੰ ਬੰਦ ਕਰੋ, ਮਾਈਨਿੰਗ ਨੂੰ ਬੰਦ ਕਰੋ। ਲੇਕਿਨ ਕੋਈ ਵੀ ਮਤਲਬ ਪ੍ਰਸ਼ਾਸਨ ਦੇ ਦਿਮਾਗ 'ਚ, ਧਿਆਨ 'ਚ ਨਹੀਂ ਆ ਰਹੀ ਗੱਲ ਵੀ ਇਹਨੂੰ ਬੰਦ ਕਰਨਾ ਚਾਹੀਦਾ। ਸੋ ਹਾਰ ਕੇ ਸਾਨੂੰ ਜਿਹੜਾ ਹੈ ਇਹ ਸੜਕਾਂ ਤੇ ਉਤਰਨਾ ਪਿਆ ਔਰ ਸਾਨੂੰ ਧਰਨੇ ਜਿਹੜੇ ਆ ਲਗਾਉਣਾ ਪਏ, ਰੋਸ ਪ੍ਰਦਰਸ਼ਨ ਕਰਨੇ ਪਏ। ਦੇਖੋ, ਤੁਸੀਂ ਜਾ ਕੇ ਦੇਖ ਸਕਦੇ ਹੋ ਰਾਤ ਨੂੰ ਕਿਸ ਤਰ੍ਹਾਂ ਕਥਲੌਰ ਪੁਲ ਦੇ ਪਾਰ ਵੀ ਦਿਨ ਰਾਤ ਕ੍ਰੈਸ਼ਰ ਚੱਲ ਰਹੇ ਆ। ਉਹ ਤੇ ਚਲੋ ਛੱਡੋ, ਇੱਕ ਇੰਡਸਟਰੀ ਸਮਝ ਲਓ, ਮੈਂ ਮੰਨਦੀ ਕਿ ਇੱਕ ਇੰਡਸਟਰੀ ਮੇਰੇ ਹਲਕੇ 'ਚ, ਇਲਾਕੇ 'ਚ, ਚਲੋ ਬਹੁਤ ਸਾਰੇ ਲੋਕਾਂ ਨੂੰ ਕੰਮ ਮਿਲਦਾ, ਲੇਕਿਨ ਜਿਹੜੀ ਮਾਈਨਿੰਗ ਹੈ, ਜਿਹੜੀ ਨਜਾਇਜ਼ ਮਾਈਨਿੰਗ ਹੈ, ਜਿਹੜੀ ਨਜਾਇਜ਼ ਮਾਈਨਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ, ਮੰਤਰੀ ਸਾਹਿਬ ਨੂੰ ਬੋਲੋ ਕਿ ਉਹ ਖਤਮ ਕਰੋ, ਉਸ ਨੂੰ ਬੰਦ ਕਰੋ ਨਾ ਤੁਸੀਂ। ਔਰ ਤੁਸੀਂ ਦੇਖੋ ਜਾ ਕੇ ਉੱਥੇ ਕਿ ਕਿੱਡੀ ਕਿੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਦਰਿਆ ਵਿੱਚ ਇਹਨਾਂ ਨੇ ਚਾਰ ਦੀਵਾਰੀਆਂ ਕਰਕੇ ਗੇਟ ਲਗਾ ਦਿੱਤੇ ਆ। ਦਰਿਆ 'ਚ ਕੋਈ ਗੇਟ ਲਗਾਉਂਦੇ ਆ? ਦਰਿਆਵਾਂ ਨੂੰ ਕੋਈ ਬੰਦ ਕਰ ਸਕਦਾ ਹੈ? ਮੈਂ ਇਹ ਵੀ ਗੱਲ ਕਰਾਂਗੀ ਕਿ ਰਣਵੀਰ ਸਿੰਘ ਨਿੱਕਾ ਹੈ ਇੱਕ, ਕੰਡਵਾਲ ਤੋਂ, ਉਹ ਦਿਨ ਰਾਤ ਜਿਹੜਾ ਹੈ ਉਹਨੇ ਸਾਡੇ ਇਲਾਕੇ ਵਿੱਚ ਖੰਡਰ ਕਰਨ ਲੱਗੇ ਦਾ ਹੈ। ਔਰ ਮਤਲਬ ਮੈਂ ਤੁਹਾਨੂੰ ਕੀ ਦੱਸਾਂ ਕਿ ਕਿੰਨੇ ਕੁ ਟਰੱਕ ਜਿਹੜੇ ਰਾਤ ਨੂੰ ਜਿਹੜੇ ਆ ਉਹ ਨਿਕਲ ਰਹੇ ਆ, ਮਤਲਬ ਨਜਾਇਜ਼ ਮਾਈਨਿੰਗ ਕਰ ਰਹੇ ਆ। ਮੇਰਾ ਉਹਦੇ ਅਗੇਂਸਟ ਇਹੀ ਹੈ ਕਿ ਨਜਾਇਜ਼ ਮਾਈਨਿੰਗ ਜਿਹੜੀ ਸਾਡੇ ਇਲਾਕੇ 'ਚ ਨਹੀਂ ਹੋਣਾ ਚਾਹੀਦੀ ਹੈ।
ਮੈਡਮ, ਜੋ 16 ਤਰੀਕ ਤੁਹਾਡਾ ਧਰਨਾ ਲੱਗਣਾ ਹੈ, ਕਿੰਨੇ ਤੋਂ ਕਿੰਨੇ ਦਾ ਧਰਨਾ ਟਾਈਮ ਟੇਬਲ ਹੋਏਗਾ?
ਦੇਖੋ, ਉਹ ਅਸੀਂ ਪਹਿਲੇ ਹੀ ਸੰਕੇਤਿਕ ਧਰਨਾ ਲਗਾਇਆ ਸੀ 10 ਤੋਂ 12 ਵਜੇ ਤੱਕ, ਔਰ ਅਸੀਂ ਬਿਲਕੁਲ 12 ਵਜੇ ਆਪਣਾ ਧਰਨਾ ਜਿਹੜਾ ਖਤਮ ਕਰਤਾ ਸੀ। ਜਿਹੜਾ 16 ਤਰੀਕ ਦਾ ਧਰਨਾ ਹੈ, ਉਹ ਬਹੁਤ ਵੱਡੇ ਪੱਧਰ ਤੇ ਹੋਏਗਾ। ਉਹ ਆਪਣੇ ਵਰਕਰਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਕਿ ਉਹ ਕਿੰਨੀ ਦੇਰ ਤੱਕ ਲਗਾਉਣਾ ਹੈ, ਕਿੱਦਾਂ ਲਗਾਉਣਾ ਹੈ, ਦਿਨ ਰਾਤ ਲਗਾਉਣਾ ਹੈ ਜਾਂ ਕੀ ਕਰਨਾ ਹੈ, ਉਹਦੇ ਬਾਰੇ 'ਚ ਗੱਲਬਾਤ ਕਰਕੇ, ਪਰ 16 ਤਰੀਕ ਨੂੰ ਧਰਨਾ ਸਾਡਾ ਹੈਗਾ ਹੀ ਹੈ। ਦੇਖੋ, ਉਹ ਜਿਹੜਾ 16 ਤਰੀਕ ਜਿਹੜਾ ਧਰਨਾ ਲਗਾਉਣਾ ਹੈ, ਉਸ ਤੋਂ ਬਾਅਦ ਅਗਰ ਫਿਰ ਵੀ ਪ੍ਰਸ਼ਾਸਨ ਜਾਂ ਸਰਕਾਰ ਨਹੀਂ ਇਸ ਨੂੰ ਬੰਦ ਕਰਵਾਉਂਦੀ ਹੈ, ਤਾਂ ਅਗਲਾ ਸਟੈਪ ਜਿਹੜਾ ਸਾਡਾ ਹੋਏਗਾ, ਉਹ ਆਪਣੇ ਇਲਾਕੇ 'ਚ ਸਾਰੇ ਦੁਬਾਰਾ ਆਪਣੀ ਟੀਮ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ, ਆਪਣੇ ਹੋਰ ਵੀ ਪਿੰਡਾਂ ਵਿੱਚ ਜਿਹੜੇ ਆਪਣੇ ਲੋਕ ਨੇ ਜਿਨ੍ਹਾਂ ਨੂੰ ਪਰੇਸ਼ਾਨੀ ਹੈਗੀ ਹੈ, ਉਹ ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਅਸੀਂ ਉਹ ਦੁਬਾਰਾ ਤੁਹਾਨੂੰ ਜਿਹੜਾ ਹੈ ਉਹਦੀ ਜਾਣਕਾਰੀ ਜਿਹੜੀ ਜ਼ਰੂਰ ਦੇਵਾਂਗੇ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਸ਼ਾਹਪੁਰ ਗੋਪੀ ਖੱਡ, ਜਿਹੜੀ ਸਰਕਾਰੀ ਖੱਡ ਅਲਾਟ ਹੋਈ ਹੈ ਨਾ, ਉੱਥੇ ਤੇ ਮਾਈਨਿੰਗ ਇਹ ਕਰ ਹੀ ਨਹੀਂ ਰਹੇ। ਉਹਦੇ ਨਾਲ ਜਿਹੜਾ ਮਾਈਨਿੰਗ ਮਾਫੀਆ ਨੇ 200 ਕਿੱਲਾ ਪੈਲੀ, ਜਿਹੜੀ 200 ਏਕੜ ਪੈਲੀ ਹੋਰ ਖਰੀਦ ਲਈ ਹੈ, ਸਾਰੀ ਰਾਤ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਦਿਨ ਰਾਤ। ਦੇਖੋ, ਮਾਈਨਿੰਗ ਦਾ ਅਸੂਲ ਹੈ, ਇੱਕ ਸਰਕਾਰ ਦਾ ਕਾਨੂੰਨ ਹੈ ਕਿ ਦਿਨ ਵੇਲੇ ਮਾਈਨਿੰਗ ਹੋ ਸਕਦੀ ਹੈ, ਦਿਨ ਵੇਲੇ ਹੋ ਸਕਦੀ ਹੈ। ਦਿਨ ਵੇਲੇ ਜਿਹੜੀ ਸਰਕਾਰੀ ਖੱਡ ਅਲਾਟ ਹੋਈ ਦੀ ਹੈ, ਕਰੋ ਉੱਥੇ ਜਾ ਕੇ, ਸਾਨੂੰ ਕੀ ਇਤਰਾਜ਼ ਹੈ? ਲੇਕਿਨ ਸਾਰੀ ਰਾਤ ਨਜਾਇਜ਼ ਮਾਈਨਿੰਗ ਕਰਦੇ ਨੇ ਔਰ ਇੱਥੇ ਜਿਹੜੀਆਂ ਵੱਡੀਆਂ ਚੈਨ ਵਾਲੀਆਂ ਮਸ਼ੀਨਾਂ, ਪੋਕਲੈਨ ਮਸ਼ੀਨਾਂ, ਉਹਨਾਂ ਨਾਲ ਮਾਈਨਿੰਗ ਹੋ ਰਹੀ ਹੈ। ਸਾਡਾ ਇਲਾਕਾ ਭੋਆ ਹਲਕਾ ਸਾਰਾ ਤਬਾਹ ਕਰਕੇ ਲੈ ਗਿਆ। ਆਉਣ ਵਾਲੇ 10-15 ਸਾਲ 'ਚ ਨਾ ਤੇ ਇੱਥੇ ਪਾਣੀ ਮਿਲਣਾ, ਨਾ ਹੀ ਕੋਈ ਫਸਲ, ਕਣਕ, ਝੋਨਾ ਜਾਂ ਕਮਾਦ ਹੋਣਾ। ਇੱਥੇ ਤੇ ਮਤਲਬ ਬੰਜਰ ਹੋ ਜਾਣੀਆਂ ਸਾਰੀਆਂ ਜ਼ਮੀਨਾਂ, ਬੰਜਰ ਹੋ ਜਾਣੀਆਂ, ਲੋਕਾਂ ਨੂੰ ਪਾਣੀ ਨਹੀਂ ਮਿਲਣਾ ਪੀਣ ਲਈ। ਸੁਣੋ ਜੀ, ਜਦੋਂ ਸੀਮਾ ਜੀ ਐਮਐਲਏ ਸੀਗੇ, ਇਹ ਉਸ ਵੇਲੇ ਵੀ ਇਹ ਜਿਹੜੇ ਚੱਲਦੇ ਸੀ ਨਾ, ਜਿਹੜੇ ਦਿਨ ਵੇਲੇ ਵੀ ਇਹ ਟਰੱਕ ਚੱਲਦੇ ਸੀ। ਅਸੀਂ ਚੰਡੀਗੜ੍ਹ ਜਾ ਕੇ, ਇਹਨਾਂ ਨੇ ਚੰਡੀਗੜ੍ਹ ਜਾ ਕੇ ਸਟੇਟ ਟਰਾਂਸਪੋਰਟ ਕਮਿਸ਼ਨਰ, ਉਸ ਵੇਲੇ ਸ਼੍ਰੀ ਪ੍ਰਿਥੀ ਚੰਦ ਸੀਗੇ ਸਟੇਟ ਟਰਾਂਸਪੋਰਟ ਕਮਿਸ਼ਨਰ, ਉਹਨਾਂ ਕੋਲੋਂ ਆਰਡਰ ਲਿਆ ਕੇ ਦਿਨ ਵੇਲੇ ਇਹ ਟਰਾਲੇ ਬੰਦ ਕਰਾਏ ਸੀ। ਇਹ ਬੀਜੇਪੀ ਦੇ ਰਾਜ ਵਿੱਚ ਟਰਾਲੇ ਬੰਦ ਹੋਏ ਸੀਗੇ, ਨਹੀਂ ਤੇ ਉਸ ਤੋਂ ਪਹਿਲਾਂ 24 ਘੰਟੇ ਚੱਲਦੇ ਸੀਗੇ। ਹੁਣ ਇਹ ਫਿਰ ਰਾਤ ਨੂੰ ਚੱਲਦੇ ਸੀਗੇ। ਰਹੀ ਗੱਲ ਧਰਨੇ ਦੀ, ਤੁਹਾਡੇ ਧਿਆਨ ਚ ਹੋਣਾ, ਜਦੋਂ ਸੀਮਾ ਕੁਮਾਰੀ ਐਮਐਲਏ ਸੀ, ਉਸ ਵੇਲੇ ਮੌਜੂਦਾ ਐਮਐਲਏ ਹੁੰਦੇ ਵੀ 7 ਦਿਨ ਧਰਨਾ ਲਾਇਆ ਸੀ, ਕਿਉਂਕਿ ਇੱਥੋਂ ਦਾ ਜਿਹੜਾ ਉਹ ਬਾਅਦ ਵਿੱਚ ਜੋਗਿੰਦਰਪਾਲ ਐਮਐਲਏ ਬਣਿਆ ਸੀ, ਉਹ ਨਜਾਇਜ਼ ਗੱਡੀਆਂ ਇੱਧਰੋਂ J&K ਚੋਂ ਕੱਢਦਾ ਸੀ। ਇਹਨੇ ਕੋਈ ਆਰਟੀਫਿਸ਼ਲ ਰਸਤਾ ਬਣਾ ਲਿਆ ਸੀ, ਜ਼ਮੀਨਾਂ ਦੇ ਵਿੱਚੋਂ ਕੋਈ ਰਸਤਾ ਬਣਾ ਲਿਆ ਸੀ ਬਜਰੀ ਪਾ ਕੇ। ਅਸੀਂ ਉਹ ਰਸਤਾ ਵੀ ਬੰਦ ਕਰਾਇਆ ਸੀਗਾ ਔਰ ਜਿਹੜਾ ਇਹ ਰਾਤ ਨੂੰ ਗੱਡੀਆਂ ਕੱਢਦੇ ਸੀ, ਉਹ ਵੀ ਬੰਦ ਕਰਾਇਆ ਸੀ ਔਰ ਧਰਨਾ ਲਗਾਇਆ ਸੀ ਇੱਕ ਹਫ਼ਤਾ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, 14 ਤਰੀਕ ਦਾ ਸੰਕੇਤਕ ਧਰਨਾ ਹੋ ਗਿਆ।
ਹੁਣ 16 ਤਰੀਕ ਧਰਨਾ ਲੱਗਣਾ, ਜਿਹੜਾ ਪਾਰਟੀ ਵੱਲੋਂ ਵੱਡੇ ਪੱਧਰ ਤੇ ਧਰਨਾ ਲੱਗ ਰਿਹਾ। 16 ਤਰੀਕ ਹੈਬਤ ਪਿੰਡੀ, ਜਿਹੜਾ ਦਰਿਆ ਨੂੰ ਰਸਤਾ ਜਾਂਦਾ, ਉਸ ਚੌਂਕ ਵਿੱਚ ਧਰਨਾ ਲੱਗ ਰਿਹਾ। ਅਗਰ ਸਰਕਾਰ ਨੇ ਹੁਣ ਵੀ ਮਾਈਨਿੰਗ ਜੇ ਉਹ ਨਾ ਕੀਤੀ, ਜਿਹੜੀ ਨਜਾਇਜ਼ ਮਾਈਨਿੰਗ ਕਰ ਰਿਹਾ, ਜੇ ਬੰਦ ਨਾ ਕੀਤੀ, ਫਿਰ ਅਸੀਂ ਆਪਣੇ ਕਾਰਜਕਰਤਾ ਨਾਲ ਬੈਠ ਕੇ ਵੱਡੀ ਯੋਜਨਾ ਬਣਾਵਾਂਗੇ। ਫਿਲਹਾਲ ਅਸੀਂ 3 ਦਿਨ ਦਾ ਅਲਟੀਮੇਟਮ ਦਿੱਤਾ ਜਿਹੜਾ 12 ਤਰੀਕ ਲਗਾਇਆ ਸੀ ਵੀ ਇਹ 16 ਤੱਕ ਇਹ ਬੰਦ ਕਰ ਲਓ। ਜੇ ਬੰਦ ਕਰਦੇ ਆ ਠੀਕ ਆ, ਨਹੀਂ ਕਰਦੇ ਤਾਂ ਫਿਰ 16 ਤੋਂ ਬਾਅਦ ਇਹ ਫਿਰ ਸਮੂਹ ਭੋਆ ਹਲਕੇ ਦੀ ਆਵਾਜ਼ ਬਣੇਗੀ, ਪੂਰੇ ਇਲਾਕੇ ਦੀ ਆਵਾਜ਼ ਬਣੇਗੀ। ਲੇਕਿਨ ਜਿੱਥੋਂ ਤੱਕ ਹੋਏਗਾ ਮਾਈਨਿੰਗ ਮਾਫੀਆ ਨੂੰ ਇੱਥੋਂ ਭਜਾਵਾਂਗੇ ਭੋਏ ਹਲਕੇ 'ਚ।